ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਾਜ਼ਿਲਕਾ ਦੀ ਬੈਂਕ ਕਲੋਨੀ ਵਿੱਚ ਇੱਕ ਦੁਖਦਾਈ ਘਟਨਾ ਵਿੱਚ ਇੱਕ ਆਵਾਰਾ ਸਾਨ੍ਹ ਨੇ 70 ਸਾਲਾ ਵਿਅਕਤੀ ਨੂੰ ਇੰਨੀ ਜ਼ੋਰ ਨਾਲ ਟੱਕਰ ਮਾਰ ਦਿੱਤੀ ਕਿ ਉਹ ਹਵਾ ਵਿੱਚ ਲਗਭਗ 10 ਤੋਂ 12 ਫੁੱਟ ਛਾਲ ਮਾਰ ਕੇ ਨੇੜੇ ਦੇ ਘਰ ਵਿੱਚ ਪਈਆਂ ਇੱਟਾਂ ਤੇ ਡਿੱਗ ਪਿਆ। ਹਾਦਸੇ ਵਿੱਚ ਬਜ਼ੁਰਗ ਦੇ ਸਿਰ ਤੇ ਤਿੰਨ ਤੋਂ ਚਾਰ ਟਾਂਕੇ ਲੱਗੇ ਹਨ, ਜਦੋਂ ਕਿ ਇੱਕ ਹੱਥ ਅਤੇ ਸੱਜੇ ਪੈਰ ਦੀ ਹੱਡੀ ਟੁੱਟ ਗਈ ਹੈ। ਇਸ ਸਮੇਂ ਉਸ ਦਾ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਆਵਾਰਾ ਸਾਨ੍ਹ ਵੱਲੋਂ ਬਜ਼ੁਰਗ ਨੂੰ ਹਵਾ ਵਿੱਚ ਸੁੱਟਿਆ ਜਾਂਦਾ ਹੈ। ਜ਼ਖਮੀ ਬਜ਼ੁਰਗ ਦੀ ਪਛਾਣ ਰਾਮ ਰਾਜ ਵਜੋਂ ਹੋਈ ਹੈ। ਉਸ ਦੀ ਧੀ ਰਾਜਕੁਮਾਰੀ ਨੇ ਦੱਸਿਆ ਕਿ ਹਰ ਸੋਮਵਾਰ ਉਸ ਦੇ ਪਿਤਾ ਜੀ ਸ਼ਿਵਲਿੰਗ ਤੇ ਅਭਿਸ਼ੇਕ ਕਰਨ ਜਾਂਦੇ ਹਨ। ਇਸ ਲਈ ਉਹ ਐਤਵਾਰ ਸ਼ਾਮ ਨੂੰ ਬਾਜ਼ਾਰ ਤੋਂ ਫੁੱਲ ਲੈ ਕੇ ਵਾਪਸ ਹੀ ਆ ਰਹੇ ਸਨ, ਤਦ ਗਲੀ ਵਿੱਚ ਖੜ੍ਹੇ ਇੱਕ ਸਾਨ੍ਹ ਨੇ ਅਚਾਨਕ ਉਹਨਾਂ ਤੇ ਹਮਲਾ ਕਰ ਦਿੱਤਾ। ਰਾਜਕੁਮਾਰੀ ਦੇ ਅਨੁਸਾਰ ਸਾਨ੍ਹ ਨੇ ਉਸ ਦੇ ਪਿਤਾ ਨੂੰ ਇੰਨੀ ਜ਼ੋਰ ਨਾਲ ਚੁੱਕਿਆ ਕਿ ਉਹ ਹਵਾ ਵਿੱਚ ਲਗਭਗ 12 ਫੁੱਟ ਛਾਲ ਮਾਰ ਗਏ ਅਤੇ ਦੂਰ ਇੱਟਾਂ ਤੇ ਡਿੱਗ ਪਏ। ਇਸ ਕਾਰਨ ਉਹਨਾਂ ਦੇ ਸਿਰ ਤੇ ਡੂੰਘੀ ਸੱਟ ਲੱਗੀ ਹੈ ਅਤੇ ਬਾਹਾਂ ਅਤੇ ਲੱਤਾਂ ਵਿੱਚ ਫ੍ਰੈਕਚਰ ਹੋ ਗਿਆ ਹੈ। ਸਥਾਨਕ ਨਿਵਾਸੀਆਂ ਨੇ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਸੜਕਾਂ ਤੋਂ ਅਵਾਰਾ ਪਸ਼ੂਆਂ ਨੂੰ ਹਟਾਇਆ ਜਾਵੇ, ਤਾਂ ਜੋ ਭਵਿੱਖ ਵਿੱਚ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। ਫਾਜ਼ਿਲਕਾ ਤੋਂ ਜਾਗਰਣ ਪੱਤਰਕਾਰ, Punjabi Jagran.